ਜ਼ਿੰਮੇਵਾਰ ਹੈਗਾ ਤੂੰ? ਹੁਣ ਤੂੰ ਜਮਾ ਹੁਣ ਦੇਖ ਲੈ, ਤੂੰ ਆ ਗਿਆ ਉੱਤੇ ਤੇ ਮੈਨੂੰ ਕੱਲ ਨੂੰ ਕੀ ਗੱਲਬਾਤ ਹੋ ਗਈ, ਤੂੰ ਇੱਥੇ ਸਰਕਾਰੀ ਬੰਦਾ ਆਇਆ ਤੇ ਤੇਰੇ ਤੇ ਕੇਸ ਬਣਦਾ ਮੁੰਡਾ ਸਿੱਧਾ ਕਤਲ ਦਾ, ਤੈਨੂੰ ਮੈਂ ਦੱਸਾਂ।
ਭਾਈ ਹੈਗਾ ਕੋਈ ਘਰੇ? ਸਮਾਨ ਜਿਹਾ ਤਾਂ ਇੰਨਾ ਖਿਲਰਿਆ ਪਿਆ, ਲੰਘਣ ਨੂੰ ਵੀ ਰਾਹ ਨਹੀਂ ਹੈਗਾ।
ਵੀ ਭਾਈ ਸਾਰਾ ਤੰਦਰਾ ਸਾਡਾ ਅੰਦਰ ਤਾਂ ਉੱਥੋਂ ਸ਼ੁਰੂ ਹੋ ਜਾਂਦਾ ਗੇਟ ਤੋਂ, ਹੁਣ ਤੂੰ ਅੰਦਰ ਆ ਕੇ ਪੁੱਛੀ ਜਾਣਾ ਕਿ ਅੰਦਰ ਆ ਜਾ, ਕੀ ਗੱਲ ਆ, ਕੌਣ ਆ?
ਫਿਰ ਭਾਈ ਤੁਸੀਂ ਆਵਾਜ਼ ਹੀ ਨਹੀਂ ਦਿੰਦੇ, ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ, ਮੇਰਾ ਸੰਗ ਬੈਠਾ ਪਿਆ।
ਚੱਲ ਆ ਜਾ ਭਾਈ, ਬਹਿ ਜਾ।
ਭਾਈ ਅਸੀਂ ਘਰ ਘਰ ਜਾਣਾ ਹੁੰਦਾ, ਉੱਥੋਂ ਧੁੱਪ ਬਹੁਤ ਹੁੰਦੀ ਹੈ।
ਪਾਣੀ ਲਿਆ ਦਿਓ ਭਾਈ।
ਨਹੀਂ ਭਾਈ, ਪਾਣੀ ਤਾਂ ਤੈਨੂੰ ਪਿਆ ਦਿੰਨੇ ਆ, ਚੱਲ ਕੋਈ ਨਹੀਂ।
ਹੂੰ।
ਤੇ ਤੂੰ ਹੈ ਕੌਣ ਆ, ਕੀ?
ਮੈਂ ਮਰਦਮਸ਼ੁਮਾਰੀ ਕਰਨ ਆਇਆ ਭਾਈ।
ਅੱਛਾ।
ਮੈਨੂੰ ਤੁਸੀਂ ਇਹ ਦੱਸੋ ਵੀ ਜਿਹੜਾ ਤੁਸੀਂ ਇੰਨਾ ਇਹ ਖਲਾਰਾ ਪਾਈ ਬੈਠੇ ਆ, ਇਹ ਇਹ ਇੰਨਾ ਸਮਾਨ ਕਿਹਨੇ ਬਾਹਰ ਕੱਢਿਆ?
ਇਹ ਮੈਂ ਤੇ ਮੇਰੀ ਮਾਂ ਨੇ ਬਾਹਰ ਕੱਢਿਆ ਗਾ।
ਤੇ ਘਰ 'ਚ ਕੋਈ ਮਰਦ ਹੈ ਨਹੀਂ?
ਤੇ ਤੂੰ ਆ ਤਾਂ ਗਿਆ ਹੁਣ।
ਨਹੀਂ, ਮੈਂ ਤਾਂ ਮਰਦਮਸ਼ੁਮਾਰੀ ਕਰਨ ਆਇਆ ਭਾਈ।
ਤੇ ਜਿਹੜਾ ਹੈਗਾ ਤਾਂ ਤੂੰ ਮਰਦੀ ਆ, ਜਿਹੜਾ ਕੁਝ ਮਰਜ਼ੀ ਕਰੀ ਚੱਲ।
ਹਾਂ ਨਹੀਂ, ਉਹ ਅੱਗੇ
ਅੱਗੇ ਕੀ ਹੋਣਾ? ਇਹ ਦੇਖ, ਜਿਹੜੀਆਂ ਰਜਾਈਆਂ, ਦਰੀਆਂ, ਖੇਸ, ਟੋਟੇ, ਇਹ ਸਾਰੇ ਆਪਾਂ ਪੇਟੀ 'ਚ ਰੱਖਣੇ ਆ।
ਹੂੰ ਆਪਾਂ ਤੋਂ ਕੀ ਮਤਲਬ?
ਤੇ ਜਿਹੜੇ ਆਹ ਆਪਣੇ ਬੁੜੀਆਂ ਵਾਲੇ ਲੀੜੇ ਹੈਗੇ, ਇਹ ਵੀ ਆਪਾਂ ਤਹਿਆਂ ਮਾਰ ਮਾਰ ਚੁੰਨੀਆਂ ਅੱਡ ਰੱਖ ਦੇਣੀਆਂ ਤੇ ਉਹ ਝੱਗਾ ਚੁੰਨੀ, ਇਹ ਸਾਰਾ ਕੁਝ ਅੱਡ ਰੱਖ ਦੇਣਾ।
ਨਹੀਂ, ਆਪੋ ਤੋਂ ਕੀ?
ਤੇ ਆਪਣੇ ਘਰੇ ਦੋ ਅਲਮਾਰੀਆਂ ਭੂਰੇ ਰੰਗ ਦੀਆਂ, ਇੱਕ ਤਾਂ ਹੋਰ ਰੰਗ ਦੀ, ਇੱਕ ਭੂਰੇ ਰੰਗ ਦੀ ਹੈ। ਇੱਕ ਪੇਟੀ ਆਪਣੇ ਟਾਇਰਾਂ ਵਾਲੀ, ਉਹਦਾ ਚੱਕ ਕੇ ਕਿਤੇ ਕਰਨੀ ਦਾ ਰੋੜ ਕੇ ਉਹ ਸਾਹਮਣੇ ਸਵਾਹ ਚਲਾ ਦੇਣੀ ਹੈ। ਤੇ ਜਿਹੜਾ ਆਪਣਾ ਆਪਣੀ ਉਹ ਜਿਹੜੀ ਭੂਰੀ ਅਲਮਾਰੀ ਆ, ਉਹਦੇ ਨਾਲ ਲੱਗ ਜੂ। ਐਤਕੀ ਅਸੀਂ ਐ ਇਰਾਦਾ ਬਣਾਈ ਬੈਠੇ ਆ ਵੀ ਐਤਕੀ ਪੇਟੀ ਦਾ ਮੂੰਹ ਉਧਰ ਨੂੰ ਕਰ ਦਿਆਂਗੇ, ਅੱਗੇ ਵਿੱਚ ਵਿਚਾਲੇ ਸੀਗੀ ਪੇਟੀ।
ਅੱਛਾ, ਨਹੀਂ ਉਹ ਤਾਂ ਤੁਸੀਂ ਕਰ ਦਿਓਗੇ, ਤੁਸੀਂ ਪਹਿਲਾਂ ਮੈਨੂੰ ਨਾਂ ਲਿਖਾਓ, ਮੈਂ ਤੁਹਾਡੇ ਨਾਂ ਲਿਖ ਕੇ ਤੇ ਮੈਂ ਅੱਗੇ ਕਿਸੇ ਘਰ 'ਚ ਜਾਵਾਂ।
ਹਾਂ। ਨਾ ਤਾਂ ਤੈਨੂੰ ਕੱਲੇ ਕੱਲੇ ਨਾ ਤਾਂ ਤੈਨੂੰ ਕੱਲੇ ਕੱਲੇ ਜੀ ਦਾ ਲਿਖਾ ਦੂੰ, ਨਾ ਤਾਂ ਸਾਡੇ ਉਹ ਗੁਆਂਢੀਆਂ ਦੇ ਵੀ ਲਿਖਾ ਦੂੰ ਜਿਹੜੇ ਸਾਡੇ ਤੇ ਮੱਚਦੇ ਆ, ਉਹਨਾਂ ਦੇ ਵੀ ਲਿਖਾ ਦੂੰ ਜਿਨ੍ਹਾਂ ਤੇ ਅਸੀਂ ਮੱਚਦੇ ਆ।
ਹਾਂਜੀ, ਠੀਕ। ਅੱਛਾ।
ਠੀਕ ਆ, ਮੱਚਣ ਮਚਾਉਣੇ ਸਾਰਿਆਂ ਤੈਨੂੰ ਕੱਲੇ ਕੱਲੇ ਦੀ ਲਿਸਟ ਦੇ ਦੂੰ।
ਹੂੰ।
ਤੂੰ ਐਂ ਕਰ, ਪਹਿਲਾਂ ਤਾਂ ਮੇਰੇ ਨਾਲ ਆ ਖੇਸ ਟੋਟੇ ਸਾਰਾ ਕੁਛ ਸੈੱਟ ਕਰਵਾ ਦੇ, ਫਿਰ ਐ ਨਾ ਨਾ ਹੋਵੇ ਵੀ ਤੂੰ ਕੱਲ ਨੂੰ ਜਾ ਕੇ ਸਰਕਾਰ ਨੂੰ ਕੀ ਮੂੰਹ ਦਿਖਾਏਂਗਾ ਵੀ ਮੈਂ ਉੱਥੇ ਕੀ ਕਰਕੇ ਆਇਆ ਘਰਾਂ 'ਚ।
ਪਤਾ ਨਹੀਂ ਤੁਸੀਂ ਮੇਰੀ ਗੱਲ ਸੁਣ ਨਹੀਂ ਰਹੇ ਕਿ ਮੈਂ ਤੁਹਾਨੂੰ ਸਮਝਾ ਨਹੀਂ ਪਾ ਰਿਹਾ। ਪਹਿਲਾਂ ਤੁਸੀਂ ਮੈਨੂੰ ਪਾਣੀ ਦਾ ਗਲਾਸ ਪਿਆਓ, ਮੇਰਾ ਦਿਮਾਗ ਥੋੜਾ ਜਿਹਾ ਰਿਲੈਕਸ ਹੋ ਜਾਏ। ਮੈਂ ਡਿਊਟੀ ਮੈਨ ਬੰਦਾ, ਮੈਂ ਅੱਗੇ ਵੀ ਜਾਣਾ। ਲਿਆਓ ਜੀ।
ਪੇਟੀਆਂ ਅਲਮਾਰੀਆਂ ਤਾਂ ਤੁਹਾਡੇ ਘਰੇ ਵੀ ਹੋਣਗੀਆਂ।
ਹੈਗੀਆਂ, ਉਹ ਤਾਂ ਅਸੀਂ ਕਰ ਲਈਆਂ ਸਾਫ਼ ਸੂਫ ਸਾਰੀਆਂ, ਅੰਦਰ ਰੱਖ ਲਈਆਂ ਵਧੀਆ ਤਰੀਕੇ ਨਾਲ।
ਹਾਂ, ਤੇ ਫਿਰ ਸਾਡੇ ਨਾਲ ਸਾਫ਼ ਕਰਾਉਂਦੇ ਆ, ਤੇਰਾ ਢਿੱਡ ਦੁਖਦਾ ਕਿ ਤੇਰੇ ਹੱਥਾਂ 'ਚ ਛਾਲੇ ਪੈਂਦੇ ਆ? ਸਾਡੇ ਨਾਲ ਕਿਉਂ ਨਹੀਂ ਕਰਾਉਂਦੇ ਕੰਮ? ਤੁਹਾਡੀਆਂ ਸਰਕਾਰਾਂ ਨੇ ਡਿਊਟੀਆਂ ਕਾਹਦੇ ਵਾਸਤੇ ਲਾਈਆਂ? ਇਹਨਾਂ ਕੰਮਾਂ ਵਾਸਤੇ ਲਾਈਆਂ।
कौन है ये लोग?
ਕੁੱਤੇ ਵਾਂਗ ਘਰ ਘਰ ਭੌਂਕਦਾ ਫਿਰਦਾ ਵੀ ਕੌਣ ਮਰ ਗਿਆ ਤੇ ਕੌਣ ਜੰਮ ਗਿਆ, ਕਿਹਦੇ ਘਰ 'ਚ ਕਿੰਨੇ ਜੀ ਆ। ਤੇ ਤੁਹਾਡੀਆਂ ਡਿਊਟੀਆਂ ਨਾ ਸਰਕਾਰ ਨੇ ਇਹ ਵੀ ਲਾਈਆਂ ਵੀ ਘਰਾਂ 'ਚ ਜਾ ਜਾ ਕੇ ਨਾਗਰਿਕਾਂ ਨੂੰ ਪੁੱਛੋ ਵੀ ਉਹਨਾਂ ਨੂੰ ਕੀ ਪ੍ਰੋਬਲਮ ਆ। ਤੇ ਸਾਨੂੰ ਆਹ ਪ੍ਰੋਬਲਮ ਆ ਵੀ ਹੁਣ ਹੁਣ ਵੀ ਮੈਂ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦੀ ਆ ਵੀ ਅਸੀਂ ਆਪਦੇ ਘਰ ਦੀਆਂ ਸਫਾਈਆਂ ਕਰਦੇ ਆ।
ਹੂੰ।
ਇਹ ਤੁਹਾਡਾ ਬੰਦਾ ਹੁਣ ਸਾਡੇ ਕੋਲੇ ਆਇਆ, ਇਹ ਕਹਿੰਦਾ ਮੈਂ ਤੁਹਾਡੇ ਨਾਲ ਵੀ ਕੋਈ ਪੇਟੀ 'ਚ ਕੋਈ ਸਰਾਣਾ ਨਹੀਂ ਪਵਾਉਣਾ, ਕੋਈ ਮੈਂ ਤੁਹਾਡੀ ਪੇਟੀ ਤੇ ਕਹਿੰਦਾ ਗਜਰੇਲਾ ਨਹੀਂ ਦਿਖਾਉਣਾ। ਇਹਦੇ ਖਿਲਾਫ ਅਸੀਂ ਸ਼ਿਕਾਇਤ ਦਰਜ ਕਰਾਵਾਂਗੇ। ਅਸੀਂ ਇਹ ਨਾਗਰਿਕ ਆ, ਸਾਡੀ ਸਹਾਇਤਾ ਹੋਣੀ ਚਾਹੀਦੀ ਆ। ਇਹ ਚਿੱਠੀਆਂ ਲਿਖੀਆਂ ਜਾਣਗੀਆਂ ਭਗਵੰਤ ਮਾਨ ਨੂੰ ਵੀ ਇਹ ਬੰਦੇ ਕਰਦੇ ਕੀ ਫਿਰਦੇ ਘਰਾਂ 'ਚ, ਹੈਂ? ਪਾਣੀ ਮੰਗ ਲਿਆ ਆਉਣ ਸਾਰ ਆਉਣ ਸਾਰ ਐਂ ਪੁੱਛਣ ਲੱਗਾ ਵੀ ਤੁਹਾਡੇ ਘਰ 'ਚ ਕਿੰਨੇ ਜੀ ਆ, ਤੇ ਇਹਨੂੰ ਆਏਂ ਨਹੀਂ ਦਿਸਿਆ ਵੀ ਇੰਨਾ ਮੈਂ ਘਰ 'ਚ ਖਲਾਰਾ ਪਾਇਆ। ਗੱਲ ਤਾਂ ਕਹੇ ਤੀ ਮੂੰਹ ਭਰ ਕੇ, ਹੈਂ, ਤੇਰਾ ਪਾਥੀ ਵਰਗਾ ਮੂੰਹ ਹੈ, ਮੈਨੂੰ ਕਹਿਤਾ ਵੀ ਤੁਸੀਂ ਖਲਾਰਾ ਕਿਵੇਂ ਪਾਇਆ। ਹੁਣ ਇੰਨਾ ਸਮਾਨ ਆ ਇਹ ਇਹ ਚਾਰ ਪੰਜ ਬੰਦਿਆਂ ਦੇ ਕੰਮ ਕਰਨ ਵਾਲਾ, ਜੇ ਜੇ ਮੈਂ ਇਕੱਲੀ ਕਰਾਂ ਮੇਰਾ ਹਾਲਟ ਫੇਲ ਹੋ ਜੇ ਤੇ ਇਹਦਾ ਕੌਣ ਜ਼ਿੰਮੇਵਾਰ ਹੈ? ਜ਼ਿੰਮੇਵਾਰ ਹੈਗਾ ਤੂੰ? ਹੁਣ ਤੂੰ ਜਮਾ ਹੁਣ ਦੇਖ ਲੈ, ਤੂੰ ਆ ਗਿਆ ਉੱਤੇ ਤੇ ਮੈਨੂੰ ਕੱਲ ਨੂੰ ਕੀ ਗੱਲਬਾਤ ਹੋ ਗਈ, ਤੂੰ ਇੱਥੇ ਸਰਕਾਰੀ ਬੰਦਾ ਆਇਆ ਤੇ ਤੇਰੇ ਤੇ ਕੇਸ ਬਣਦਾ ਮੁੰਡਾ ਸਿੱਧਾ ਕਤਲ ਦਾ, ਤੈਨੂੰ ਮੈਂ ਦੱਸਾਂ।